ਉਹ ਸੜਕ ਤੋਂ ਬੀਹੀ ਆਉਂਦੀ ਆ ਤੇ ਉੱਥੋਂ ਲੈ ਕੇ, ਜੰਗਲੇ ਤੋਂ ਲੈ ਕੇ ਇੱਥੋਂ ਫਰੰਟ ਆ ਜਾਂਦਾ। ਆਹ ਮੇਨ ਗੇਟ ਆ, 14 ਫੁੱਟ ਗੇਟ ਆ। ਤੇ ਆਹ ਆ ਗਿਆ ਆਪਣਾ ਵਿਹੜਾ। ਤੇ ਆਹ ਆ ਗਿਆ ਇੱਧਰ ਲੈਟਰੀਨ ਬਾਥਰੂਮ, ਵਿਚਾਲੇ ਕੱਪੜੇ ਧੋਣ ਵਾਲੀ, ਇੱਧਰ ਵਾਸ਼ਰੂਮ, ਇੱਧਰ ਲੈਟਰੀਨ ਆ ਛੋਟੀ। ਤੇ ਇੱਧਰ ਆ ਗਿਆ ਆਪਣਾ ਬੋਰ, ਸਮਰਸੀਬਲ ਬੋਰ ਆ, ਸਟਾਰਟਰ ਇੱਧਰ ਆ। ਆਹ ਛੱਤ ਆ ਜੀ, ਆਪਾਂ ਪਿਛਲੇ ਸਾਲ ਹੀ, ਪਿਛਲੇ 2 ਸਾਲ ਹੀ, 1.5 ਸਾਲ ਹੀ ਹੋਇਆ ਨਵੀਂ ਪਾਈ ਨੂੰ। ਤੇ ਇੱਧਰ ਜਨਰੇਟਰ ਜਨੂਟਰ, ਪੱਠੇ ਕੁਤਰਨ ਵਾਲੀ, ਇੱਧਰ ਆ ਤੂੜੀ ਵਾਲਾ। ਤੇ ਇੱਧਰ ਵੀ ਆ, ਇਹ ਦੋ ਖਾਨੇ ਇਹ ਆ, ਜਾਣੀ ਕਿ ਬਾਲੇ ਇੱਧਰ ਇਹ ਲੋਹੇ ਦੇ ਆ। ਜਗ੍ਹਾ ਸਾਰੀ ਹੈਗੀ ਆ ਇਹ, ਜਾਣੀ ਕਿ 14 ਮਰਲਿਆਂ ਵਾਂਗੂ ਰਜਿਸਟਰੀ ਆ, 16 ਮਰਲੇ ਆ ਜਗ੍ਹਾ ਇਹ। ਤੇ ਇੱਧਰ ਆ ਪਸ਼ੂਆਂ ਵਾਲਾ ਆ ਗਿਆ, ਇਹ ਸਲੇਟਾਂ ਹੀ ਆ। ਤੇ ਵਿਹੜਾ ਆ ਗਿਆ, ਸਾਹਮਣੇ ਆ ਗਿਆ ਘਰ ਦਾ, ਆਹ ਦੇਖ ਆ, ਜੰਗਲੇ ਜੁੰਗਲੇ ਬੱਝੇ ਵੇ ਆ। ਇਹ ਸਾਰੀਆਂ ਸਲੇਟਾਂ ਹੀ ਆ ਇੱਧਰ ਨੂੰ, ਠੀਕ ਹੈ। ਤੇ ਫਿਰ ਇੱਧਰ ਆਹ ਵਿਚਾਲੇ ਜਿਹੜਾ ਬਾਥਰੂਮਾਂ ਦੇ ਸਾਹਮਣੇ ਇੱਥੇ ਵੀ ਐਂ ਸਲੇਟਾਂ ਜਿਹੀਆਂ ਪਾਈਆਂ, ਇੱਥੇ ਟੂਟੀ ਟੂਟੀ ਲੱਗੀ ਵੀ ਆ ਉਹਨੂੰ ਕੱਪੜੇ ਕੁੱਪੜੇ ਧੋਣ ਨੂੰ ਬਾਹਰ ਵੀ। ਤੇ ਇੱਧਰ ਆਹ ਬਰਾਂਡਾ ਆ ਗਿਆ ਡਾਟਾਂ ਤੇ, ਚਾਰ ਪੰਜ ਖਾਨੇ ਇਹ ਆ, ਡਾਟਾਂ ਤੇ ਆ। ਇੱਥੇ ਗੱਡੀ ਲੱਗ ਜਾਂਦੀ ਆ, ਦਾਣਾ ਦੂਣੇ ਵਾਲੇ, ਕਣਕ ਵਾਲੇ ਢੋਲ ਪਿਆ, ਟਰੈਕਟਰ ਲੱਗ ਜਾਂਦਾ ਇੱਧਰ। ਤੇ ਆਹ ਆ ਗਿਆ ਆਪਣਾ ਬਾਹਰਲਾ ਚੁੱਲ੍ਹਾ ਚੌਂਕਾ ਤੇ ਫਿਲਟਰ ਫੁਲਟਰ ਲੱਗਿਆ, ਇਹਦੇ ਰਸੋਈ ਆ ਇਹ। ਤੇ ਇੱਧਰੋਂ ਆ ਗਈ ਆਪਣੀ ਆਹ ਅੰਦਰਲੀ, ਅੰਦਰ ਆ ਗਈ ਹੈ, ਇਹ ਟਾਇਲ ਵਾਲੀ ਆ ਇਹ। ਤੇ ਆਹ ਰਸੋਈ ਆ ਗਈ ਅੰਦਰਲੀ ਆਪਣੀ। ਤੇ ਇੱਧਰ ਆ ਗਿਆ ਆਹ ਇੱਕ ਕਮਰਾ ਆ ਗਿਆ। ਤੇ ਟਾਂਡ ਬਣੀ ਵੀ ਹੈ ਇੱਧਰ ਉੱਤੇ। ਤੇ ਬਾਰੀਆਂ ਬੂਰੀਆਂ ਬਣੀਆਂ ਵੀਆਂ, ਲੋਹੇ ਦੀ, ਪੁਰਾਣੇ ਫਰੇਮ ਲੱਗੇ ਵੇ ਆ, ਠੀਕ ਆ। ਤੇ ਆਹ ਕਮਰਾ ਆ ਗਿਆ, ਕਿ ਬੈੱਡਰੂਮ ਆ। ਤੇ ਆਹ ਬਰਾਂਡਾ ਜਾਣੀ ਕਿ ਮੂਹਰੇ ਕਮਰਿਆਂ ਦੇ, ਜਾਲੀ ਜੂਲੀ ਇਹਨੂੰ ਲੱਗੀ ਵੀ ਆ, ਕਵਰ ਹੋਇਆ ਹੋਇਆ। ਇੱਕ ਆਹ ਵੱਡਾ ਰੂਮ ਆ ਗਿਆ, ਸਟੋਰ ਰੂਮ, ਪੂਰਾ ਵੱਡਾ ਇਹ ਵੀ ਦਿਖਾਉਣਾ ਤੁਹਾਨੂੰ। ਇਹ ਚਾਰ ਖਾਨਾਂ ਦਾ ਇਹ ਆ। ਤੇ ਪੂਰਾ ਵਧੀਆ ਜਾਣੀ ਕਿ ਰਿਹਾਇਸ਼ਯੋਗ। ਤੇ ਇੱਧਰ ਆ ਇੱਕ ਛੋਟਾ ਰੂਮ ਆ ਦੋ ਖਾਨ ਵਾਲਾ।
ਤੇ ਯਾਨੀ ਕਿ ਚਾਰ ਕਮਰੇ ਆ, ਰਸੋਈ ਆ, ਬਰਾਂਡਾ ਇੱਧਰ ਵੀ। ਤੇ 16 ਮਰਲੇ ਜਗ੍ਹਾ ਗੀ ਇਹ ਸਾਰੀ। ਤੇ ਤੁਹਾਨੂੰ ਹੁਣ ਬਾਹਰੋਂ ਦਿਖਾਉਣਾ। ਜਾਂ ਜੰਗਲੇ ਜੁੰਗਲੇ ਵੱਜੇ ਹੋਏ, ਫਰਸ਼ਾਂ ਲੱਗੀਆਂ ਤਾਂ ਵੀ ਸਾਰੇ ਤੇ ਹੀ ਫਰਸ਼ ਆ। ਇਹ ਤੇ ਡਾਟਾਂ ਤੇ ਵੀ ਫਰਸ਼ ਆ ਤੇ ਉਧਰ ਵੀ ਫਰਸ਼ ਆ, ਤੂੜੀ ਵਾਲੇ ਤੇ ਵੀ। ਉਹਦਾ ਫਰਸ਼ ਹੀ ਬਾਲੇ ਹੀ ਲੋਹੇ ਦੇ ਆ ਸਾਰੇ, ਬਹੁਤ ਵਧੀਆ ਫਰਸ਼ ਆ ਤੇ ਬਹੁਤ ਵਧੀਆ ਛੱਤ ਆ ਉਹ ਵੀ। ਤੇ ਅਸੀਂ ਵੀਡੀਓ ਨੂੰ ਇੱਥੇ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।